ਲਓ ਜੀ, ਆਪਾਂ ਪਹੁੰਚੇ ਹੋਏ ਹਾਂ ਅੱਜ ਆਸਟਰੀਆ ਦੇ ਕੈਪੀਟਲ ਵੀਐਨਾ ਦੇ ਵਿੱਚ ਇੱਕ ਖਾਸ ਜਗ੍ਹਾ ਜਿਹਦਾ ਨਾਂ ਆ ਫਲੈਕਟਰਮ। ਫਲੈਕਟਰਮ ਆ ਪਿੱਛੇ ਬਿਲਡਿੰਗ ਸਾਨੂੰ ਜਿਹੜੀ ਕੰਕਰੀਟ ਦੀ ਨਜ਼ਰ ਆਉਂਦੀ ਪਈ ਆ, ਵੱਡੀ ਸਾਰੀ ਚੌੜੀ ਜੀ ਇਹ ਬਿਲਡਿੰਗ ਆ। ਔਰ ਇਹ ਬਿਲਡਿੰਗ ਦੀ ਖਾਸ ਗੱਲ ਇਹ ਆ ਕਿ ਇਹ ਵਰਲਡ ਵਾਰ ਟੂ ਦੇ ਵਿੱਚ ਵਰਤੀ ਗਈ ਸੀਗੀ। ਐਂਟੀ ਏਅਰਕ੍ਰਾਫਟ ਗਨਸ ਇੱਥੇ ਇੰਸਟਾਲ ਕੀਤੀਆਂ ਗਈਆਂ ਸੀਗੀਆਂ ਵੀਐਨਾ ਸ਼ਹਿਰ ਨੂੰ ਬਚਾਉਣ ਵਾਸਤੇ। ਤੇ ਬਹੁਤ ਮੋਟੀ ਕੰਕਰੀਟ ਦੀ, ਬਹੁਤ ਮੋਟੀਆਂ-ਮੋਟੀਆਂ ਕੰਧਾਂ ਵਾਲੀ ਇਹ ਬਿਲਡਿੰਗ ਜਿਹੜੀ ਹੈ, ਇਹਦੇ ਵਿੱਚ ਜਿਹੜੇ ਝਰੋਖੇ ਨਜ਼ਰ ਆਉਂਦੇ ਪਏ, ਜਿੱਦਾਂ ਆ ਹੋ ਗਏ, ਉੱਧਰ ਹੋ ਗਏ, ਇਹ ਸਾਰੇ ਝਰੋਖੇ ਜਿਹੜੇ ਆ, ਇਹ ਮਸ਼ੀਨ ਗਨਸ ਇੰਸਟਾਲ ਕੀਤੀਆਂ ਗਈਆਂ ਸੀਗੀਆਂ ਇਹਦੇ ਵਿੱਚ ਥੱਲੇ, ਤੇ ਉੱਪਰ ਐਂਟੀ ਏਅਰਕ੍ਰਾਫਟ ਗਨਸ ਸੀਗੀਆਂ ਵੀਐਨਾ ਸ਼ਹਿਰ ਨੂੰ ਨਾਜ਼ੀਜ਼ ਕੋਲੋਂ ਬਚਾਉਣ ਵਾਸਤੇ। ਇਹਦੀ ਹਿਸਟਰੀ ਜਿਹੜੀ ਆ, ਇਹ ਸਾਹਮਣੇ ਲਿਖੀ ਹੋਈ ਆ, ਇਹ ਤੁਹਾਡੇ ਨਾਲ ਆਪਾਂ ਫਿਰ ਵੀ ਸ਼ੇਅਰ ਕਰ ਦੇਵਾਂਗੇ। ਪਰ ਜਿਹੜੀ ਚੀਜ਼ ਮੁੱਖ ਤੌਰ ਦੇ ਉੱਤੇ ਇੱਥੇ ਵੇਖਣ ਵਾਲੀ ਆ, ਉਹ ਇਹ ਆ ਕਿ ਇਹਨੂੰ ਬਚਾ ਕੇ ਰੱਖਿਆ ਗਿਆ ਐਜ਼ ਅ ਰਿਮਾਈਂਡਰ ਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇੱਕ ਵਾਰੀ ਵਾਪਰ ਗਈਆਂ, ਹੋਪਫੁਲੀ ਇਹ ਦੁਬਾਰਾ ਨਾ ਵਾਪਰਨ। ਆਹ ਬਿਲਡਿੰਗ ਦੇ ਆਪਾਂ ਦਰਸ਼ਨ ਕਰਦੇ ਹਾਂ। ਤਕਰੀਬਨ ਮੇਰੇ ਖਿਆਲ 'ਚ ਸੌ ਡੇਢ ਸੌ ਫੁੱਟ ਉੱਪਰ ਤੇ ਹੈ ਹੀ ਹੈ, ਉਸ ਤੋਂ ਵੱਧ ਹੀ ਹਾਈਟ ਹੋਊਗੀ ਮੋਸਟ ਪ੍ਰੋਬਬਲੀ, ਪਰ ਜਿਹੜੀ ਇਹਦੀ ਚੌੜਾਈ ਆ, ਉਹ ਆਪਣੇ ਆਪ ਦੇ ਵਿੱਚ ਇੱਕ ਵੇਖਣ ਵਾਲੀ ਚੀਜ਼ ਆ। ਤੇ ਇੱਦਾਂ ਆਪਾਂ ਹੋਰ ਵੀ ਬਹੁਤ ਕੁਝ ਵੇਖਦੇ ਰਵਾਂਗੇ। ਆਲੇ ਦੁਆਲੇ ਇੱਥੇ ਕਾਫੀ ਸੋਹਣਾ ਪਾਰਕ ਵੀ ਬਣਿਆ, ਹਿਸਟੋਰੀਕਲ ਬਿਲਡਿੰਗਸ ਇੱਥੇ ਬੜੀਆਂ ਮੇਨਟੇਨ ਕੀਤੀਆਂ ਗਈਆਂ। ਨਾਰਮਲੀ ਵਰਲਡ ਵਾਰ ਟੂ ਤੋਂ ਬਾਅਦ ਚੋਂ ਜਿੰਨੀਆਂ ਪ੍ਰੋਟੈਕਸ਼ਨ ਵਾਲੀਆਂ ਬਿਲਡਿੰਗਸ ਸੀਗੀਆਂ ਦੁਨੀਆ ਭਰ ਦੇ ਵਿੱਚ, ਉਹ ਤੋੜ ਦਿੱਤੀਆਂ ਗਈਆਂ ਸੀਗੀਆਂ, ਪਰ ਵੀਐਨਾ ਦੇ ਵਿੱਚ ਅਜੇ ਵੀ ਕਾਫੀ ਸਾਰੀਆਂ ਇਹੋ ਜਿਹੀਆਂ ਬਿਲਡਿੰਗਸ ਆ ਜਿਨ੍ਹਾਂ ਨੂੰ ਮੇਨਟੇਨ ਰੱਖਿਆ ਗਿਆ। ਸੋ ਆਪਾਂ ਹੋਰ ਵੀ ਬਾਕੀ ਸਾਰੀਆਂ ਚੀਜ਼ਾਂ ਵੇਖਦੇ ਰਵਾਂਗੇ, ਫਿਰ ਮਿਲਦੇ ਹਾਂ।